ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਲਗਭਗ 14 ਵੜਾ ਦਿਖਾਵਾਂਗੇ, ਸੂਈਆਂ ਵਿੱਚ ਕੁਝ ਗੱਬਣਾ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆ ਬਾਈ ਜੀ ਆਪਣਾ ਖਾਸ।
ਠੀਕ ਹੈ।
ਲੁਧਿਆਣਾ ਰੋਡ ਤੋਂ ਅੱਧਾ ਕਿਲੋਮੀਟਰ ਧੂਰੀ ਅੰਨੀ ਨੂੰ ਆ ਕੇ ਆਪਣਾ ਫਾਰਮ ਆ। ਆਪਣੇ ਫਾਰਮ ਦਾ ਨਾਮ ਵੀ ਜੱਗੀ ਡੇਅਰੀ ਫਾਰਮ ਬਰਨਾਲਾ ਦੇ ਨਾਮ ਤੇ ਹੀ ਆ।
ਤੇ ਮੋਬਾਈਲ ਨੰਬਰ ਆਪਣਾ?
9815569107 ਜੀ।
ਠੀਕ ਹੈ। ਪਹਿਲੇ ਨੰਬਰ ਤੇ ਆਪਾਂ ਜਿਹੜੀ ਸਾਹੀਵਾਲ ਰੰਗ ਚ ਬੈਠ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਸੂਆ ਬਾਈ ਜੀ ਦੂਜਾ ਸੂਈ ਆ।
ਠੀਕ ਹੈ।
ਸੂਈ ਨੂੰ ਇਹਨੂੰ ਹਫਤਾ ਹੋ ਗਿਆ।
ਠੀਕ ਹੈ।
ਤੋਰ ਦੇ ਪੁੱਤ।
ਹਫਤਾ ਹੋ ਗਿਆ।
ਹਾਂ ਜੀ, ਹਫਤਾ ਹੋ ਗਿਆ, ਸੂਈ ਦਵਾਈ ਆਪਣੇ ਕੋਲੇ ਆਈ ਆ ਬਾਈ ਜੀ ਇਹ।
ਬੱਚਾ ਕੀ ਆ?
ਬੱਚਾ ਵੀਰੇ।
ਮਗਰ ਆ ਗਿਆ ਇਹਦੇ ਬੱਚਾ ਮੇਲ ਕਾਫ ਹਨਾ। ਤੇ
ਪੂਰੀ ਟੌਪ ਕਲਾਸ ਵਹਿੜ ਆ ਬਾਈ ਅੱਜ ਦੇ ਸਮੇਂ ਦੀ। ਐ ਮੰਨ ਲਾ ਵੀ ਇੱਕ ਪਾਸੇ 2 ਲੱਖ ਵਾਲੀ ਮੱਝ ਲਾ ਦਿਓ, ਇੱਕ ਪਾਸੇ ਇਹਨੂੰ ਲਾ ਦਿਓ, ਸਾਫ ਸੁਥਰਾ ਆਰਡਰ ਦੇਵਾਂਗੇ ਵੱਧ ਕਿਹੜੀ ਦਾ।
ਠੀਕ ਹੈ। ਦੁੱਧ ਹੁਣ ਚੋਣ ਵਾਲਾ ਕਿੰਨਾ ਥੱਲੇ ਇਹਦੇ?
ਬਾਈ 14 ਕਿਲੋ ਤਿਆਰ ਆ ਜਮਾਂ, ਚਾਹੇ ਕੋਈ ਕੰਡਾ ਲਿਆਵੇ ਚਾਹੇ ਲੀਟਰ ਲਿਆਵੇ, ਨਾਪ ਕੇ ਲੈ ਜੇ।
14 ਲੀਟਰ ਦੁੱਧ ਹਾਜ਼ਰ ਆ ਜਾਵਾਂ।
ਹਾਂ।
ਰੇਟ ਕੀ ਰਹਿਣਾ ਇਹਦਾ?
ਇੱਕ ਰੇਟ ਦੀ ਜਿਹੜੀ ਗੱਲ ਹੋਊਗੀ ਵੀਰ ਜੀ, ਹੱਥ ਬੰਨ ਕੇ ਬੇਨਤੀ ਆਪਣੀ, 1000 ਜਾਂ 500 ਦੀ ਛੋੜ ਛੱਪਾ ਹੋਊਗਾ, 5-4000 ਘੱਟ ਵੱਧ ਵਾਲਾ ਵੀਰ ਬਣ ਕੇ ਨਾ ਖੇਚਲਾ ਕਰੇ ਫੋਨ ਲਾਉਣ ਦੀ।
ਠੀਕ ਹੈ।
ਆਪਾਂ ਮੁੱਲ ਹੀ ਉਹੋ ਜਿਹੇ ਕਰਾਂਗੇ ਜਿਹੜੇ ਦੇਣੀਆਂ ਨੇ ਗਾਈਆਂ ਬਸ।
ਕੀ ਭਾਅ ਰੱਖਿਆ ਇਹਦੇ ਵਿੱਚ ਵਾਲਾ?
ਬਾਈ ਜਿਹੜੀ ਇਹ ਵਹਿੜ ਆਪਾਂ 57,000 ਦੀ ਦੇ ਦਾਂਗੇ।
ਹੁਣ ਆ ਕੇ ਅਗਲਾ 50 ਕਹਿ ਜੇ, ਉਹ ਫਾਇਦਾ ਕੋਈ ਨਹੀਂ।
ਮੁੱਲ ਕਰਾਉਣ ਨੂੰ 60 ਕਰਾ ਲਓ, 62 ਕਰਾ ਲਓ, 55 ਵਾਲਾ ਵੀਰ ਬਣ ਕੇ ਨਾ ਫੋਨ ਲਾਇਓ।
ਜਾਇਜ਼ ਗੱਲ ਆ, ਜਾਇਜ਼ ਗੱਲ ਆ। ਸੋ ਵੀਰ ਗੱਲਾਂ ਵੇਚਣ ਵਾਲੀਆਂ ਹੈਗੀਆਂ ਵਿੱਚ ਵੀਰ ਕਹਿੰਦੇ ਮੁੱਲ ਇੱਕ ਵੀ ਉਹ ਮੁੱਲ ਉੱਥੇ ਹੁੰਦੇ ਆ 80 80 ਆ, ਜਿਹਦੇ ਘਰੇਲੂ ਬੰਦੇ ਨੇ ਇੱਕ ਵੇਚਣੀ ਹੁੰਦੀ ਆ, ਪਰ ਉਹਨਾਂ ਨੇ ਮਹੀਨਾ ਵੇਚਣ ਤੇ ਲਾਉਣਾ ਹੁੰਦਾ। ਇੱਥੇ ਜਦੋਂ 57 ਕਹਿੰਦਾ ਤਾਂ ਤੁਹਾਨੂੰ ਚੀਜ਼ ਫੜੂਗੀ। ਦੋ ਨੰਬਰ ਵੈੜ ਦੇਖਦੇ ਆ।
ਬਾਈ ਜਿਹੜਾ ਮੁੱਲ ਹੋਊਗਾ ਆਪਣੇ ਬਰਾਬਰ। ਇਹ ਤੜਕੇ ਸੂਈ ਆ ਬਾਈ ਜੀ, ਬੈਠ ਥੋੜੀ ਜਿਹੀ ਨਰਮ ਸੂਈ ਹੈਗੀ, ਜੇਰ ਜੱਪੇ ਦੀ ਸਾਫ ਆ, ਜੇਰ ਦੀ ਵੀਡੀਓ ਆਪਣੇ ਕੋਲੇ ਆ।
ਨਾੜੂਆ ਨਾਲ ਹਨਾ
ਨਾ ਵੀਰੇ, ਸਵੇਰੇ ਸੂਈ ਆ, ਕੱਲ ਆਪਣੇ ਕੋਲੇ ਮਾਲ ਸਾਰਾ ਹੀ ਕੱਲ ਆਇਆ ਹੈਗਾ।
ਠੀਕ ਹੈ। ਜੇ ਰੋਕੇ ਆ।
ਹਾਂ ਜੀ, 6 ਦੰਦ ਦਾ, ਪਲੂਣ ਦਾ ਦੁੱਧ 25 ਕਿਲੋ ਦਿੱਤਾ ਹੋਇਆ ਬਾਈ ਜੀ।
ਠੀਕ ਹੈ। ਪਲੂਣ ਦਾ 25 ਕਿਲੋ ਐਤਕੀ ਅੰਦਾਜ਼ਾ ਆ।
ਮਗਰ ਇਹਦੇ ਡੈਨਮਾਰਕ ਦੀ ਵੱਛੀ ਆ, ਪਿਓਰ ਇੰਪੋਰਟਡ।
ਠੀਕ ਹੈ। ਮਗਰ ਆ ਗਈ ਫੀਮੇਲ ਕਾਫੇ ਦੇ ਹਨਾ।
ਹਾਂਜੀ, ਪੂਰੀ ਟੌਪ ਦੀ ਵੱਛੀ ਆ ਬਾਈ। ਜੇ ਕੋਈ ਬੰਦਾ ਵੱਛੀ ਛੱਡ ਕੇ ਜਾਣੀ ਚਾਹਵੇ, ਆਪਾਂ 15,000 ਦੀ ਵੱਛੀ ਰੱਖ ਲਾਂਗੇ ਹੁਣ।
ਠੀਕ ਹੈ। ਬੱਚੀ ਦੇਖੋ ਬਹੁਤ ਪਿਆਰੀ ਮਗਰ ਹਨਾ ਇਹਦਾ।
ਬਹੁਤ ਟੌਪ ਕਲਾਸ ਵੱਛੀ ਆ ਬਾਈ ਮਗਰ ਇਹਦੇ ਵਾਸਤੇ। ਹਾਂ ਦੇਖ ਲੈ
ਸੋ ਬੱਚਾ ਦੇਖੋ ਬਹੁਤ ਪਿਆਰਾ ਹਨਾ। ਰੇਟ ਇਹਦਾ ਕੀ ਰਹਿਣਾ ਹੈਗਾ?
ਬਾਈ ਜੀ, ਇਹਦਾ 87,000 ਰੁਪਇਆ ਹੋਊਗਾ, ਮਾਨਤਾਨ ਕਰ ਦੇਂਗੇ ਬੰਦ ਕਰ।
ਦੁੱਧ ਕਿੰਨਾ ਮੰਨ ਕੇ ਚੱਲੇ ਹੋਣਾ?
ਦੁੱਧ ਬਾਈ 25 ਕਿਲੋ ਮੰਨ ਕੇ ਲੈ ਲੈ, ਮੌਸਮ ਬਹੁਤ ਚੰਗਾ ਮੂਹਰੇ ਹੁਣ।
ਚੋਣ ਚਵਾ ਧਾਰਾਂ ਧੂਰਾ
ਮੈਂ ਸੋਹਣਾ ਵੀਰੇ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ। ਆਪਣੇ ਧਾਰਾਂ ਮਾਰ ਲਾ ਕੇ ਵੀਡੀਓ ਲੰਮੀ ਹੋ ਜੂ, ਡੰਗਰ ਜ਼ਿਆਦੇ ਨੇ।
ਠੀਕ ਹੈ।
ਥਣ ਲੇਵੇ ਦੀ, ਜੇਰ ਦੀ, ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਬਾਕੀ
ਜਿਹੜੀ ਦੁੱਧ ਦੀ ਕੁਆਲਿਟੀ ਹੁੰਦੀ ਆ, ਦੁੱਧ ਦੀ ਕੁਆਲਿਟੀ ਡੰਗਰ ਦੇ ਬੋਡੀ weight ਤੋਂ ਪਤਾ ਲੱਗ ਜਾਂਦਾ।
ਤੋਰ।
ਅੱਗੇ 3 ਨੰਬਰ।
ਹਾਂ ਬਾਈ ਜੀ, ਰਾਤ ਦੀ ਸੂਈ ਆ, ਕੱਲ 3 ਵਜੇ ਦੀ ਸੂਈ ਆ ਦੁਪਹਿਰ ਦੀ।
ਠੀਕ ਹੈ।
ਮਗਰ ਬੱਚਾ ਕਰੇ।
ਮਗਰ ਬੱਚਾ, ਕੱਲ ਦੀ ਸੂਈ ਵੀ ਆ ਤੇ ਜੇਰ ਜਰੋਕੇ।
ਬਾਈ ਜੇਰ ਦੀ ਫੁੱਲ ਗਾਰੰਟੀ ਹੋਊਗੀ, ਚਾਹੇ ਸਟਾਂਪ ਤੇ ਲਿਖਾ ਕੇ ਲੈ ਜੇ ਆਪਾਂ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਜੀ ਇਹਦਾ 82,000 ਰੁਪਿਆ।
ਤੇ ਦੁੱਧ ਕਿੰਨਾ ਰਹੂ ਇਹਦਾ?
ਦੁੱਧ ਬਾਈ ਜੀ 28 ਕਿਲੋ ਦੱਸਿਆ ਮਾਲਕ ਨੇ, ਬਸ 25 ਕਿਲੋ ਮੰਨ ਕੇ ਲੈ ਲੈ।
25 ਮੰਨ ਕੇ ਲੈ ਲੈ ਬੰਦਾ।
ਜਿਹੜੇ ਦਾ ਬਣਾਵਟ ਹੈਗੀ, ਉਹ ਹਵਾਨਾ ਅੱਜ 30 ਕਿਲੋ ਦੀ ਹਾਮੀ ਭਰਦਾ।
ਠੀਕ ਹੈ। ਵੀ 25 ਕਿਲੋ ਦੁੱਧ ਆ।
25 ਕਿਲੋ ਜਮਾ ਵੱਟ ਤੇ ਪਿਆ ਬਾਈ, ਜਿਹੜੀ ਦਰਮਿਆਨੀ ਸੇਵਾ ਨਾਲ ਚੋਲੇ ਚਾਹੇ।
ਰੇਟ ਦੱਸਿਆ ਆਪਾਂ ਇਹਦਾ
82,000 ਰੁਪਿਆ ਜੀ।
ਸੋ 82,000 ਦੇ ਵਿੱਚ ਪੂਰਾ ਸਾਫ ਸੁਥਰਾ ਫਿਟਿੰਗ ਵਾਲਾ ਲੇਵਾ ਜਮਾ ਫਾੜੀ ਵਾਲਾ।
ਪੂਰੀ ਟੌਪ ਕਲਾਸ ਆ ਬਾਈ, ਕਿਸੇ ਪਾਸੇ ਹੱਥ ਧਰਾ ਤਾਂ ਹੈ ਹੀ ਨਹੀਂ ਪੂਰਾ ਵੀ।
ਥਣ ਵੀ ਫੁੱਟ ਫੁੱਟ ਤੇ ਪਿਆ ਜਮਾ।
ਮੈਂ ਕਿਹਾ ਚਾਹੇ ਕੋਈ ਵੀ ਬੰਦਾ ਮਸ਼ੀਨ ਲਾ ਲਵੇ, ਚਾਹੇ ਹੱਥੀਂ ਚਵਾਈ ਕਰ ਲੈ, ਚਾਹੇ ਦੋਨੇ ਪਾਸੇ ਬਹਿ ਕੇ ਚੋਲੇ।
ਠੀਕ ਹੈ।
ਇਹਦੀ ਆਪਾਂ ਮਗਰੋਂ ਇਹਨਾਂ ਦੀ ਕਲਿੱਪ ਲਾ ਦਿਆਂਗੇ ਸੂਈਆਂ ਹੋਈਆਂ ਦੇ ਵਿੱਚ, ਚਵਾਈ ਉਹ ਚੀਜ਼ ਦੇਖ ਲੂਗਾ ਵੀ।
ਠੀਕ ਹੈ। ਤੇ ਜਿਹੜੀ ਹੈਗੀ ਚੌਥੇ ਨੰਬਰ ਤੇ।
ਹਾਂਜੀ ਬਾਈ ਜੀ, ਪਹਿਲਣ ਵੱਛੀ ਆ, ਦੋ ਦੰਦ ਆ ਗਈ ਮੂੰਹੋਂ।
ਪਹਿਲਣ ਵੱਛੀ, ਦੋ ਦੰਦ,
ਹਾਂਜੀ, ਸੂਈ ਨੂੰ ਅੱਜ 3-4 ਦਿਨ ਹੋ ਗਏ ਬਾਈ ਜੀ। ਹੁਣ ਐ ਮੰਨੋ ਵੀ 13-14 ਕਿਲੋ ਬੋਲੀ ਤਿਆਰ ਆ ਇਹ ਥੱਲੇ।
ਮਗਰ 14 ਲੀਟਰ ਬੋਲੀ ਹਾਜ਼ਰਾ, ਮਗਰ ਮੇਲ ਗਾਫਾ ਹਨਾ।
ਹਾਂਜੀ, ਬੱਚਾ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਜੀ ਇਹਦਾ ਹੋਊ 72,000 ਰੁਪਈਆ।
ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰ ਦਿਆਂਗੇ ਜ਼ਰੂਰ।
ਦੁੱਧ ਦੀ ਐਵਰੇਜ?
ਦੁੱਧ ਦੀ ਐਵਰੇਜ ਬਾਈ ਜੀ 20 ਕਿਲੋ ਮੰਨ ਕੇ ਲੈ।
ਠੀਕ ਆ, 20 ਕਿਲੋ ਦੀ ਐਵਰੇਜ, ਰੇਟ 72,000। 3-4 ਦਿਨ ਹੋ ਗਏ ਸੂਈ ਨੂੰ, ਪੂਰੇ ਕੱਦ ਕਾਠ ਵਾਲੀ ਜਿੰਦ।
ਹਜੇ ਬੋਲੇ ਜੀ ਆ ਬਾਈ, ਵਹਿੜ ਖਾਲੀ ਕਰੀ ਹੋਈ ਆ। ਤੁਹਾਨੂੰ ਪਤਾ ਜਿਹੜੀ ਜਮਾਂ ਤਾਜ਼ੀ ਸੂਈ ਹੁੰਦੀ ਆ, ਉਹ ਘੱਟ ਖਾਲੀ ਕਰੀ ਆ।
ਠੀਕ ਹੈ,
ਜਿਹੜੀ ਹੁਣ 3 ਦਿਨਾਂ ਦੀ ਸੂਈ ਆ, ਜਿਹਨੂੰ ਨਾ ਖਾਲੀ ਕਰਾਂਗੇ ਮੱਚ ਜਾਂਦੀਆਂ ਨੇ।
ਖਾਲੀ ਕਰਨੀ ਪੈਂਦੀ ਆ।
ਹਾਂ ਜੀ।
ਅੱਗੇ ਆ ਗਈ 5 ਨੰਬਰ ਤੇ ਵੈੜ ਜੀ। ਕਿਹੜਾ ਸੂਆ ਜੀ ਇਹ?
ਪਹਿਲਾਂ ਨਾ ਬਾਈ ਚਾਰ ਦੰਦ ਆ ਜਮਾਂ ਪਿਓਰ।
ਠੀਕ ਹੈ। ਕੈ ਦਿਨ ਸੂਈ ਨੂੰ?
ਗੱਭਣ ਵੀਰੇ, ਗੱਭਣ ਹੈ ਇਹਦਾ, ਐ ਮੰਨ ਲਓ 20 ਦਿਨ ਪਏ ਨੇ।
20 ਦਿਨ ਬਾਕੀ ਆ। ਪਹਿਲਾਂ
ਸੀਮਾ ਵਗੈਰਾ ਦੀ ਹਰ ਇੱਕ ਚੀਜ਼ ਦੀ ਬਰੂਸੀ ਬਰਾਸੀ ਲੈਸ ਚੈੱਕ ਹੋਈ ਵੀ ਆ। ਐ ਮੰਨ ਲਓ ਵੀ ਜਮਾ ਔਨ ਰਿਕਾਰਡ ਆ ਇਹਦਾ ਫੁੱਲ ਫਾਰਮ ਦਾ।
ਦੰਦੋਂ ਕਿਵੇਂ?
ਚੌਗੀ ਵੀਰੇ, ਪਿਓਰ ਚੌਗੀ ਆ।
ਚੌਗੀ ਆ। ਇਹਦਾ ਰੇਟ ਕੀ ਰਹਿਣਾ ਹੈਗਾ?
ਇਹਦਾ 1,15,000 ਰੁਪਇਆ ਵੀਰੇ।
1,15,000 ਰੁਪਏ। ਚੌਗੀ ਸੂੰਦੀ ਪਈ ਆ, ਫਿਟਿੰਗ ਵਾਲਾ ਲੇਵਾ, ਦਿਨ ਕੁਝ ਕੱਢਦੀ ਪਈ ਆ, ਹਾਲੇ 20 ਦਿਨ ਦੱਸਦਾ ਮਾਲਕ।
ਟੌਪ ਕਲਾਸ ਵੱਛੀ ਆ ਬਾਈ, 30 ਕਿਲੋ ਦੁੱਧ ਭਰਨਾ ਜਿਹਦੇ ਫਾਰਮ ਚੋਂ ਆਈ ਆ। ਕੋਈ ਵੀ ਗਾਂ ਇਹੋ ਜਿਹੀ ਨਹੀਂ ਹੈਗੀ ਵੀ ਜਿਹੜੀ 30 ਕਿਲੋ ਤੋਂ ਥੱਲੇ ਵਾਲੀ ਹੋਵੇ ਉਹਨਾਂ ਕੋਲ।
ਅੱਗੇ ਆ ਗਈ ਆਪਣੇ ਕੋਲ ਰੈਡਣ ਗਾਂ ਹਨਾ।
ਹਾਂਜੀ, ਪੂਰੀ ਟੌਪ ਕਲਾਸ ਹੈਗੀ, ਤੋਰ ਦੇ।
ਤੇ ਕੈ ਦਿਨ ਕੱਢਦੀ ਆ?
ਬਸ ਤਿਆਰ ਹੀ ਹੈ ਜੀ, ਐ ਮੈਨੂੰ ਵੀ ਡੰਗ ਦਿਹਾੜੀ ਵਾਲਾ ਕੰਮ ਹੀ ਆ।
ਠੀਕ ਹੈ, ਵੀ ਹਾਜ਼ਰ ਜਿਹੀ ਆ ਹਨਾ।
ਬਾਈ ਹਾਜ਼ਰ ਮਾਲ ਹੀ ਲਿਆਉਂਦੇ ਆ, ਜਿਹੜੀਆਂ ਜ਼ਿਆਦਾ ਕੱਚੀਆਂ ਪਹਿਲਾਂ ਤੁਹਾਨੂੰ ਪਤਾ ਇੰਨੀਆਂ ਕਿਸੇ ਨੂੰ ਲਿਜਾ ਕੇ ਸਾਂਭਣਾ ਔਖਾ ਹੋ ਜਾਂਦਾ। ਅਗਲਾ ਡੰਗ ਦਿਹਾੜੀ ਜਾ ਕੇ ਸਾਂਭੇ, ਜਿਵੇਂ ਹੁਣ ਆਹ ਵਹਿੜ ਹੈਗੀ, 2 ਦਿਨ ਸਾਂਭ ਕੇ ਅਗਲਾ ਹਫ਼ਤੇ 'ਚ ਦੁੱਧ ਪਾਉਣ ਵਾਲਾ ਹੋ ਜਾਂਦਾ।
ਕੀ ਰੇਟ ਰਹਿਣਾ ਇਹਦਾ?
ਇਹਦਾ ਰੇਟ ਹੈਗਾ ਜੀ 90,000 ਰੁਪਈਆ।
90,000 ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਮਾਨਤਾਨ ਹੋ ਜੂ, ਪਰ ਦੁੱਧ 28-30 ਕਿਲੋ ਪਾ ਦੂਗੀ।
ਸੋ ਬੈੜ ਚੰਗੀ ਆ, ਸਾਫ ਸੁਥਰੀ।
ਖੁੱਲਾ ਤੋੜ ਦੇ ਪੁੱਤ, ਦੁਬਾਰੇ ਤੋੜ ਦੇ ਇਧਰੋਂ ਲੰਮੀ ਮੱਛੀ।
ਠੀਕ ਹੈ, ਰਾਜੀ ਸਮੀ ਪਲੀ ਵੀ,
ਪੂਰੀ ਟੌਪ ਕਲਾਸ ਆ ਵੀਰੇ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਮੱਛੀ।
ਫਿੱਟ ਫਾਟ ਲੇਵਾ ਹਨਾ,
ਹਾਂ, ਜਿੰਨੀਆਂ ਵਹਿੜਾਂ ਆਪਣੇ ਕੋਲ ਦੇਖ ਲਓ ਤੁਸੀਂ, ਹਰ ਇੱਕ ਵਹਿੜ ਦਾ ਥਣ ਲੇਵੇ ਦੀ ਕੁਆਲਿਟੀ ਪੂਰੀ ਟੌਪ ਹੋਊਗੀ, ਪੂਰੇ ਫੁੱਲ ਸਾਈਜ਼ ਦੀ ਆ।
ਫੁੱਲ ਸਾਈਜ਼ ਆ ਹਨਾ।
ਕੋਈ ਵੀ ਵੀਰ ਛੋਟੀਆਂ ਗਾਵਾਂ ਮੰਨ ਕੇ ਨਾ ਆਵੇ, ਵੀ ਇਹਨਾਂ ਦੇ ਕੱਦ ਕਾਠ ਪਤਾ ਨਹੀਂ ਛੋਟੇ ਹੋਣਗੇ।
ਪੂਰੀਆਂ ਰਾਜੀ ਸਮੀਆਂ ਬਣੀਆਂ ਜਮਾਂ।
ਹਾਂਜੀ, ਤੋਰ।
ਠੀਕ ਆ, ਬੰਦ। ਅੱਗੇ ਆਪਾਂ ਦੇਖੀਏ ਨਾ ਤਾਜੀ ਸੂਈ ਵੱਛੀ, ਹਨਾ?
ਹੁਣੇ ਸੂਈ ਆ ਬਾਈ, 20-25 ਮਿੰਟ ਹੋਇਆ ਤੁਹਾਡੇ ਆਉਣ ਤੋਂ 5 ਮਿੰਟ ਪਹਿਲੇ ਸੂਈ ਆ।
ਪਹਿਲਾ ਸੂਆ।
ਹਾਂਜੀ, ਪਹਿਲਾ ਸੂਆ, ਦੋ ਦੰਦ।
ਦੋ ਦੰਦ। ਰੇਟ ਤੇ ਦੁੱਧ ਕੀ ਰਹੂ ਇਹਦਾ?
ਬਾਈ ਜੀ, ਦੁੱਧ 15 ਕਿਲੋ ਕੱਢੂਗੀ ਖੁੱਲਾ ਆਰਾਮਦਾਰੀ ਦਾ। ਥੋੜੀ ਜਿਹੀ ਨਰਮ ਸੂਈ ਆ ਵੱਛੀ, 2 ਦਿਨ ਸਾਂਭ ਕੇ ਹੋਰ ਹੀ ਕੁਝ ਬਣ ਜਾਣਾ ਇਹਨੇ।
ਰੇਟ ਕੀ ਰਹਿਣਾ ਇਹਦਾ?
ਬਸ 65,000 ਦੀ ਦੇ ਦਿਆਂਗੇ ਜੀ।
65,000 ਦੀ ਵੱਛੀ ਆਪਾਂ ਦੇ ਦਿਆਂਗੇ, ਹਨਾ? ਤੇ ਸਾਫ
ਟੌਪ ਕਲਾਸ ਹੀ ਆ ਬਾਈ, ਕੱਦ ਕਾਠ ਵਾਲੀ ਆ, ਪੂਰੀ ਸਿਰਾ ਆ ਗਈ।
ਠੀਕ ਹੈ। ਸੋ ਰਾਜੀ ਸਮੀ ਪਲੀ ਵੀ ਪੂਰੀ ਓਕੇ ਆ ਜਮਾ, ਜਿੰਦ ਜਾਨ ਸਾਫ ਸੁਥਰੀ। ਰੇਟ ਇਹਦਾ 65,000 ਰੁਪਿਆ। ਤੇ ਅੱਗੇ ਦੇਖੀ ਜਾਂਦੇ ਆਪਾਂ।
ਨਾਭਾ ਨਸਲ ਆ ਗਈ ਬਾਈ ਜੀ, ਚਾਹੇ ਕੋਈ ਇਹਨੂੰ ਸਾਹੀਵਾਲ ਮੰਨ ਕੇ ਲੈ ਲਓ, ਚਾਹੇ HF ਮੰਨ ਕੇ ਲੈ ਲਓ, ਚਾਹੇ ਜਰਸੀ ਮੰਨ ਕੇ ਲੈ ਲਓ, ਐ ਮੰਨ ਲਓ ਵੀ ਚਾਹੇ ਇਹਨੂੰ ਮੱਝ ਮੰਨ ਕੇ ਲੈ ਲਿਓ।
ਥਣ ਗੁੱਲੇ ਵਾਲਾ। ਠੀਕ ਹੈ।
ਇੱਕ ਤਰ੍ਹਾਂ ਦੀ ਮੱਝ ਹੀ ਆ ਬਸ ਇਹ।
ਥਣ ਗੁੱਲੇ ਵਾਲਾ, ਰਾਜੀ ਸਮੀ ਪਲੀ ਵੀ।
ਪੂਰੀ ਟੌਪ ਕਲਾਸ ਵੀਰੇ, ਦੂਜਾ ਸੂਆ, ਦੰਦਾਂ ਦੀ 6 ਦੰਦ ਹੈਗੀ।
ਠੀਕ ਹੈ। ਲੇਵਾ ਸਾਫ ਸੁਥਰਾ, ਹਨਾ?
ਹਾਂਜੀ, 16 ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ, 20 ਕਿਲੋ ਦੁੱਧ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ ਇਹਨੂੰ।
ਠੀਕ ਹੈ। ਠੀਕ ਹੈ।
ਸੀਲ ਠੰਡੀ, ਥਣ ਲੇਵੇ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਰੇਟ ਕੀ ਰਹੂ ਇਹਦਾ?
ਰੇਟ ਬਾਈ ਜੀ ਇਹਦਾ ਰਹੂਗਾ 65,000 ਰੁਪਿਆ, ਹਾਂ ਨਾ ਦਾ ਮੁੱਲ।
ਦੁੱਧ ਮੰਨ ਕੇ ਚੱਲੇ ਵੀ 17 18 ਵਾਲੀ ਹੈਗੀ ਹੈ।
ਹਾਂਜੀ, 20 ਕਿਲੋ ਪਾਊਗੀ ਇਹ, ਦਰਮਿਆਨੀ ਸੇਵਾ ਵਾਲਾ ਵੀ 18 ਕਿਲੋ ਚੋਲੂ।
ਕਹਿੰਦਾ ਵਾ 16 ਤੋਂ ਪਾਰ ਵਾਲੀ ਹੈਗੀ ਆ।
16 ਕਿਲੋ ਪਹਿਲਾਂ ਦਾ ਦਿੱਤਾ ਜੀ, ਸੂਏ ਮਗਰ ਕਿਲੋ 2 ਕਿਲੋ ਦਾ ਵੱਟਾ ਤਾਂ ਪਾਈ ਜਾਂਦਾ।
ਲੈ ਚੱਲ, ਲੈ ਚੱਲ। ਰੇਟ 65,000।
ਹਾਂਜੀ।
ਅੱਗੇ ਕੋਨੇ ਦੇ ਬੈਠ ਖੜੀ ਆ ਗੱਭਣ।
ਇਹਦੇ 15 ਦਿਨ ਬਾਕੀ ਬਾਈ, ਬੱਚਾ ਲੱਗ ਲੂਗੀ ਕੋਈ।
ਠੀਕ ਹੈ।
ਇਹਦੇ 15 ਦਿਨ ਬਾਕੀ ਨੇ ਜੀ।
ਠੀਕ ਹੈ।
ਪਹਿਲਾਂ ਦਾ ਦੁੱਧ ਇਹਦਾ ਬਾਈ ਜੀ 22 ਕਿਲੋ ਦਿੱਤਾ ਹੋਇਆ। ਕੋਈ ਵੀ ਵੀਰ ਆਏ ਨਾ ਮੰਨਿਓ ਵੀ ਇਹ ਛੋਟੀ ਆ।
ਠੀਕ ਹੈ।
ਫਾਰਮ ਚੋਂ ਵੱਛੀ ਆਈ ਆ, ਨਰਮ ਜ਼ਰੂਰ ਆ ਗਈ।
ਥਣ ਹੱਥੀ ਜਵਾਈ ਯਾਰ, ਹਨਾ?
20 ਕਿਲੋ ਦੁੱਧ ਮੰਨ ਕੇ ਲੈ ਜਾ ਜਿਹੜਾ ਵੀਰ ਲੈ ਕੇ ਜਾਊਗਾ।
ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਜੀ 65,000 ਦੀ ਦੇ ਦਿਆਂਗੇ ਅੱਜ ਦੇ ਸਮੇਂ 'ਚ। ਜੇ ਆਪਣੇ ਕੋਲੇ ਕਰਮਾਂ ਵਾਲੀ 5-7 10 ਦਿਨ ਖੜੀ ਰਹੇਗੀ, ਤਿਆਰ ਹੋ ਗਈ ਤਾਂ ਫਿਰ ਇਹਦਾ ਤਿਆਰ ਵਾਲਾ ਮੁੱਲ ਹੋਊਗਾ।
65,000 ਦੀ ਅੱਜ ਆਪਾਂ ਦੇ ਦਾਂਗੇ।
ਅੱਜ ਕੱਚੀ ਵਾਲਾ ਮੁੱਲ ਇਹਦਾ 65,000 ਰੁਪਏ।
ਠੀਕ ਹੈ ਜੀ। ਸੋ ਵੀਰ, ਬਾਕੀ ਬਿਲਕੁਲ ਮੱਝਾਂ ਵੀ ਖੜੀਆਂ ਹੈਗੀਆਂ, ਹੋਰ ਕੱਚਾ ਮਾਲ ਵੀ ਖੜਾ ਹੈਗਾ, ਕੋਈ 2-4 ਦਿਨ ਦੀ ਸੂਈ ਵੀ, ਹੋਰ ਇਦਾਂ ਵੀ। 9815569107, ਜਦ ਮਰਜ਼ੀ ਕੋਈ ਵੀਰ ਆਵੇ।
ਹਾਂਜੀ, ਜਦੋਂ ਮਰਜ਼ੀ ਕੋਈ ਵੀ ਵੀਰ ਆਵੇ, ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀਰਾਂ ਨੂੰ, ਪ੍ਰੋਪਰ ਵੀਡੀਓ ਦੇਖ ਕੇ ਆਪਣੀ ਜਾਣਕਾਰੀ ਕੱਲੀ ਕੱਲੀ ਗਾਂ ਦੀ ਦਿੱਤੀ ਹੁੰਦੀ ਆ। ਬਾਈ ਬਣ ਕੇ ਜਿਹੜੀ ਗਾਂ ਲੈਣੀ ਹੁੰਦੀ ਆ, ਮਤਲਬ ਉਸੇ ਗਾਂ ਦੀ ਡਿਟੇਲ ਪੁੱਛਿਆ ਕਰੋ।
ਵਿੱਚ ਤੋਕੜ ਗੱਭਣ ਵਾਲਾ ਫੋਨ ਨਾ ਲਾਵੇ।
ਹਾਂ, ਇੱਕ ਆਪਾਂ ਨੂੰ ਪਾਲਕ ਵੱਛੀ ਵਾਲਾ ਤੇ ਇੱਕ ਤੋਕੜ ਗੱਭਣ ਵਾਲਾ ਵੀਰ ਫੋਨ ਨਾ ਲਾਵੇ, ਉਹ ਆਪਣੇ ਕੋਲ ਨਹੀਂ ਹੁੰਦਾ।
ਸੋ ਤੋਕੜ ਗੱਭਣ ਜਿੱਥੇ ਮਿਲ ਜਾਏ, ਅਗਲਾ ਵੀਡੀਓ ਕਵਰ ਕਰਾ ਕੇ ਵੇਚਦਾ, ਨਾ ਕੋਈ ਵਪਾਰੀ ਲੈਂਦਾ। ਮੈਨੂੰ ਵੀ ਕਾਲ ਕਰਦਾ, ਮੈਂ ਵੀ ਨਹੀਂ ਲੈਂਦਾ, ਨਾ ਆਪਾਂ ਲੈਣੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਨਿਰਖ ਪਰਖ ਕਰਕੇ ਪਸ਼ੂ ਖਰੀਦੋ।